ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਹ ਵਾਲਾ ਫੈਬਰਿਕ ਆ ਜਿਹੜਾ ਵਿਸਕੋਸ ਜਾਰਜਟ ਦੇ ਵਿੱਚ ਰਹੂਗਾ, ਐਮਬ੍ਰਾਇਡਰੀ ਰਹੂਗੀ, ਐਪਲੀਕ ਵਰਕ ਰਹੂਗਾ। 760 ਰੁਪਏ ਦੇ ਵਿੱਚ ਮਿਲੇਗਾ ਇਹ ਪਰ ਮੀਟਰ। ਪਰ ਮੀਟਰ ਦੇ ਅਕੋਰਡਿੰਗ ਇਹ ਵਾਲੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇ। ਪਰ ਮੀਟਰ ਦੇ ਅਕੋਰਡਿੰਗ ਇਹ ਜਿਹੜਾ ਫੈਬਰਿਕ ਆ ਰਹੂਗਾ, ਵਿਸਕੋਸ ਜਾਰਜਟ ਦੇ ਵਿੱਚ ਰਹੂਗਾ। ਪਿਓਰ ਰੂਬੀਆ ਕਾਟਨ ਦੇ ਵਿੱਚ ਆ ਗਿਆ ਇਹ ਪਾਰਸੀ embroidery. ਪਿਓਰ ਰੂਬੀਆ ਕਾਟਨ ਦੇ ਵਿੱਚ ਹੀ ਇਹਦਾ ਦੁਪੱਟਾ ਰਹੂਗਾ। ਓਨਲੀ ਸ਼ਰਟ ਤੇ ਦੁਪੱਟਾ 4050 ਰੁਪਏ ਦੇ ਵਿੱਚ ਅਵੇਲੇਬਲ ਹੈਗਾ। ਕਲਰ ਇਹਦੇ ਵਿੱਚ ਇਹ ਵਾਲੇ ਮਿਲ ਜਾਣਗੇ। ਪਿਓਰ ਕਾਟਨ ਦੇ ਵਿੱਚ ਰਹਿਣਗੇ ਮੈਚਿੰਗ ਸੂਟ ਵਿਦਆਊਟ ਦੁਪੱਟਾ। 2.5 ਮੀਟਰ ਦੀ ਕੱਟ ਮਿਲੇਗੀ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ, ਤੁਸੀਂ ਚੈੱਕ ਕਰ ਲਿਓ ਤੇ ਨੰਬਰ ਮੈਂ ਆਪਣਾ ਦਿੱਤਾ ਹੈ, ਇਸ ਨੰਬਰ ਦੇ ਉੱਪਰ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਵੀ ਪਿਓਰ ਕਾਟਨ ਦੇ ਵਿੱਚ ਰਹਿਣਗੇ, ਪ੍ਰਿੰਟਡ ਸ਼ਰਟ ਰਹੂਗੀ, ਘੇਰੇ ਦੇ ਉੱਪਰ ਲੈਸ ਵਰਕ ਮਿਲੇਗਾ, ਕਾਟਨ ਦੀ ਹੀ ਪ੍ਰਿੰਟਡ ਇਹਦੇ ਨਾਲ ਦੁਪੱਟਾ ਰਹੂਗਾ। ਪਿਓਰ ਕਾਟਨ ਦੇ ਵਿੱਚ ਰਹਿਣਗੇ, ਇਹ ਵੀ ਬ੍ਰਾਂਡਡ ਪ੍ਰਿੰਟਡ ਸ਼ਰਟ ਰਹੂਗੀ, ਪਿਓਰ ਕਾਟਨ ਦਾ ਹੀ ਦੁਪੱਟਾ ਰਹੂਗਾ ਐਮਬ੍ਰਾਇਡਰੀ ਵਾਲਾ। 1750 ਰੁਪਏ ਦੇ ਵਿੱਚ ਇਹ ਵਾਲੇ ਸੂਟ ਹੈ ਜਿਹੜੇ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਪਿਓਰ ਕਾਟਨ ਆ ਗਈ, ਡਿਜੀਟਲ ਪ੍ਰਿੰਟ ਰਹੂਗਾ, ਸਰਵੋਸਕੀ ਵਰਕ ਤੇ ਆਰੀ ਵਰਕ ਮਿਲ ਜਾਏਗਾ। ਕਾਟਨ ਦੀ ਬਾਟਮ ਰਹੂਗੀ, ਦੁਪੱਟਾ ਪਿਓਰ ਬੰਬਰ ਸ਼ਿਫੋਨ ਦਾ ਰਹੂਗਾ। 875 ਰੁਪਏ ਦੇ ਵਿੱਚ ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਹੀ ਐਲੀਗੈਂਟ ਲੁੱਕ ਦੇ ਵਿੱਚ ਬਣਨ ਵਾਲੇ ਇਹ ਪੀਸ ਨੇ। ਪਿਓਰ ਕਾਟਨ ਦੇ ਵਿੱਚ ਆ ਗਿਆ, ਕਾਟਨ ਲੀਲਨ ਰਹੂਗੀ, ਲੇਸ ਵਰਕ ਰਹੂਗਾ, ਸ਼ਿਫੋਨ ਦਾ ਦੁਪੱਟਾ ਰਹੂਗਾ ਲੇਸ ਦੇ ਨਾਲ, ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ, ਫ੍ਰੀ ਸ਼ਿਪਿੰਗ ਰਹੂਗੀ। ਇਹ ਵਾਲੇ ਸੂਟਾਂ ਦੀ, ਲੈਸ ਵਾਲਿਆਂ ਦੀ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੂਗੀ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਪਿਆਰੇ ਨੇ, ਕੋਈ ਵੀ ਕਲਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਸਕਦੇ ਹੋ। ਪਿਓਰ ਲੀਲਨ ਕਾਟਨ ਦੇ ਵਿੱਚ ਲੇਸ ਵਰਕ ਵਾਲਾ ਸੂਟ ਰਹੇਗਾ। ਲੇਸ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ, ਦੁਪੱਟਾ ਵੀ ਲੇਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਕਲਰ ਇਹਦੇ ਵਿੱਚ ਇਹ ਵਾਲੇ ਮਿਲ ਜਾਣਗੇ। ਪਿਓਰ ਕਾਟਨ ਚ ਆ ਗਿਆ ਇਹ, ਹੈਂਡ ਵਰਕ ਰਹੂਗਾ ਨੈਕ ਦੇ ਉੱਪਰ, ਪਿਓਰ ਕੋਟਾ ਕਾਟਨ ਦਾ ਇਹਦੇ ਨਾਲ ਦੁਪੱਟਾ ਰਹੂਗਾ, ਬ੍ਰਸ਼ ਪੇਂਟ ਵਾਲਾ ਦੁਪੱਟਾ ਤੇ ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ ਵੀ। ਕਲਰ ਇਹਦੇ ਵਿੱਚ ਇਹ ਵਾਲੇ ਹੈਗੇ ਆ, ਤੁਸੀਂ ਧਿਆਨ ਨਾਲ ਚੈੱਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸਾਰੀ ਕਲੈਕਸ਼ਨ ਬਹੁਤ ਸੋਹਣੀ ਹੁੰਦੀ ਹੈ। ਬਾਕੀ ਤੁਸੀਂ ਕਿਸ ਤਰ੍ਹਾਂ ਦੀ ਕਲੈਕਸ਼ਨ ਦੇਖਣਾ ਚਾਹੁੰਦੇ ਹੋ, ਉਹਦੇ ਬਾਰੇ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਗੰਗਾ ਬ੍ਰਾਂਡ ਦੇ ਵਿੱਚ ਆ ਗਿਆ ਇਹ ਸ਼ਰਟ, ਹੈਂਡਲੂਮ ਕਾਟਨ ਦੇ ਵਿੱਚ ਆਏਗੀ, ਪ੍ਰਿੰਟਡ ਰਹੂ, ਹੈਂਡ ਵਰਕ ਮਿਲ ਜੇਗਾ, ਨੈਕ ਦੇ ਉੱਪਰ ਲੈਸ ਮਿਲੇਗੀ, ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ ਤੇ ਦੁਪੱਟਾ ਰਹੇਗਾ, ਸ਼ਿਫੋਨ ਦਾ ਦੁਪੱਟਾ ਰਹੇਗਾ। 1875 ਰੁਪਏ ਵਿੱਚ ਇਹ ਵਾਲੀ ਇਹਦੀ ਪਿੱਕ ਹੈ।
ਇਹ ਵੀ ਗੰਗਾ ਬ੍ਰਾਂਡ ਦੇ ਵਿੱਚ ਆ ਗਿਆ। ਸ਼ਰਟ ਹੈਂਡਲੂਮ ਕਾਟਨ ਚ ਆਊਗੀ ਤੇ ਨੈਕ ਦੇ ਉੱਪਰ ਐਮਬ੍ਰਾਇਡਰੀ ਰਹੇਗੀ, ਲੈਸ ਮਿਲ ਜੇਗੀ। ਦੁਪੱਟੇ ਦੇ ਉੱਪਰ ਵੀ ਦੁਪੱਟਾ ਇਹਦਾ ਪਿਓਰ ਸ਼ਿਫੋਨ ਦਾ ਰਹੇਗਾ। ਪਿਓਰ ਮਸਲੀਨ ਦੇ ਵਿੱਚ ਆ ਗਿਆ, ਪ੍ਰਿੰਟਡ ਹੈਂਡ ਵਰਕ ਰਹੂਗਾ ਇਹਦੇ ਉੱਪਰ, ਹਲਕਾ ਹਲਕਾ ਇਹਦੇ ਉੱਪਰ ਹੈਂਡ ਟੱਚ ਦਿੱਤਾ ਹੋਇਆ। ਹੈਵੀ ਮਸਲੀਨ ਦੀ ਡਾਈ ਵਾਲੀ ਬਾਟਮ ਰਹੇਗੀ। ਪਿਓਰ ਮਸਲੀਨ ਦਾ ਦੁਪੱਟਾ, ਪੂਰੀ ਲੁੱਕ ਇਸ ਤਰ੍ਹਾਂ ਦੀ ਆਊਗੀ। ਪਿਓਰ ਜਾਮ ਕਾਟਨ ਦੇ ਵਿੱਚ ਆ ਗਿਆ, ਪ੍ਰਿੰਟਡ ਸੂਟ ਰਹਿਣਗੇ, ਫੈਂਸੀ ਹੈਂਡ ਵਰਕ ਮਿਲ ਜੂਗਾ ਇਹਦੇ ਉੱਪਰ। ਪਿਓਰ ਬੰਬਰ ਸ਼ਿਫੋਨ ਦਾ ਇਹਦੇ ਨਾਲ ਪ੍ਰਿੰਟਡ ਦੁਪੱਟਾ ਰਹੂਗਾ। ਬਾਟਮ ਪਿਓਰ ਕਾਟਨ ਦੀ ਰਹੂਗੀ ਰਿਓਨ ਦੇ ਵਿੱਚ। ਕਾਟਨ ਸਿਲਕ ਆ ਗਈ ਹੈ, ਜੈਕਵਰਡ ਵੀਵਿੰਗ ਰਹੇਗੀ, embroidery ਰਹੇਗੀ। ਲਾਨ ਕਾਟਨ ਦੇ ਵਿੱਚ ਇਹਦੀ ਬਾਟਮ ਰਹੇਗੀ, ਸਿਲਕ ਦਾ ਇਹਦੇ ਨਾਲ ਦੁਪੱਟਾ ਰਹੇਗਾ। ਪਿਓਰ ਮਸਲੀਨ ਸਿਲਕ ਦੇ ਵਿੱਚ ਆ ਗਿਆ ਵੀ, ਡਿਜੀਟਲ ਪ੍ਰਿੰਟ ਰਹੂਗਾ, ਹੈਵੀ ਵਰਕ ਮਿਲ ਜਾਏਗਾ ਇਹਦੇ ਉੱਪਰ। ਪਿਓਰ ਮਸਲੀਨ ਦਾ ਹੀ ਇਹਦੇ ਨਾਲ ਪ੍ਰਿੰਟਡ ਦੁਪੱਟਾ ਰਹੂਗਾ। ਪਿਓਰ ਸ਼ਿਫੋਨ ਦੇ ਵਿੱਚ, ਪਿਓਰ ਸ਼ਿਮਰ ਦੇ ਵਿੱਚ ਆ ਗਿਆ ਇਹ, ਸ਼ਿਮਰ ਮਸਲੀਨ ਰਹੂਗੀ। ਸਿਲਕ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਫੈਂਸੀ ਵਰਕ ਮਿਲ ਜੂਗਾ। ਪਿਓਰ ਮਸਲੀਨ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ ਡਿਜੀਟਲ ਪ੍ਰਿੰਟ ਦੇ ਵਿੱਚ। ਪਿਓਰ ਕਾਟਨ ਦੇ ਵਿੱਚ ਰਹੇਗਾ ਇਹ ਦੁਪੱਟਾ, ਇਹਦੇ ਨਾਲ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਿਫੋਨ ਦਾ ਰਹੇਗਾ। ਆਲ ਓਵਰ 5 ਮੀਟਰ ਫੈਬਰਿਕ ਰਹੂਗਾ 1795 ਰੁਪਏ ਦੇ ਵਿੱਚ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਕਾਟਨ ਦੇ ਵਿੱਚ ਰਹੂਗੀ ਸ਼ਰਟ, ਪਿਓਰ ਕਾਟਨ ਦੇ ਵਿੱਚ, ਮਲ ਕਾਟਨ ਦੇ ਵਿੱਚ embroidery ਵਾਲਾ ਇਹਦਾ ਦੁਪੱਟਾ ਰਹੂਗਾ। ਬਾਟਮ ਵੀ ਕਾਟਨ ਦੀ ਮਿਲੇਗੀ। ਡਿਜ਼ਾਈਨਰ ਜਿਹਾ ਪੀਸ ਆ, 1600 ਰੁਪਏ ਦੇ ਵਿੱਚ ਰਹੇਗਾ ਇਹ ਵਾਲਾ ਸੂਟ। ਨੈਕ ਦੇ ਉੱਪਰ ਜਿਹੜੀ ਇਹਦੀ ਡਿਜ਼ਾਈਨਿੰਗ ਆ, ਉਹ ਅਲੱਗ ਰਹੂਗੀ, ਚੈੱਕ ਕਰ ਲਿਓ ਤੁਸੀਂ ਧਿਆਨ ਦੇ ਨਾਲ। ਇਸ ਤਰ੍ਹਾਂ ਦੇ ਇਹ ਸੂਟ ਨੇ। ਇਹ ਪਿਓਰ ਮਦਰਾਸੀ ਸਿਲਕ ਦੇ ਵਿੱਚ ਆ ਗਿਆ, ਨੈਕ ਦੇ ਉੱਪਰ ਥ੍ਰੈਡ ਵਰਕ ਮਿਲੇਗਾ, ਬਾਟਮ ਮੈਚਿੰਗ ਦੇ ਵਿੱਚ ਰਹੂਗੀ, ਦੁਪੱਟਾ ਪਿਓਰ ਜਾਰਜਟ ਦੇ ਵਿੱਚ ਰਹੂਗਾ। ਚਾਰੋਂ ਸਾਈਡ ਤੇ ਲੈਸ ਮਿਲ ਜੂਗੀ। ਕਲਰ ਇਹਦੇ ਵਿੱਚ ਦੋ ਹੈਗੇ ਆ। ਬੜੀ ਪਿਆਰੇ ਸੂਟ ਨੇ ਇਹ ਵੀ, 3450 ਰੁਪਏ ਦਾ ਰੇਟ ਰਹੂਗਾ। ਵਿਸਕੋਸ ਔਰਗੈਂਜਾ ਦੇ ਵਿੱਚ ਆ ਗਈ ਇਹ ਸ਼ਰਟ, ਕ੍ਰਾਸ ਸਟਿਚ ਦੀ embroidery ਰਹੂਗੀ, ਕਰੇਪ ਦੀ ਇਹਦੇ ਨਾਲ ਬਾਟਮ ਰਹੂਗੀ, ਦੁਪੱਟਾ ਵੀ ਔਰਗੈਂਜਾ ਦਾ ਰਹੂਗਾ embroidery ਵਾਲਾ। 3095 ਰੁਪਏ ਦੇ ਵਿੱਚ। ਕਲਰ ਇਹਦੇ ਵਿੱਚ ਬਹੁਤ ਹੀ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ, ਸਰਦਾਰੀ ਕਲਰ ਨੇ ਸਾਰੇ। ਕ੍ਰਾਸ ਸਟਿਚ ਦੀ embroidery ਦੇ ਨਾਲ ਵਿਸਕੋਸ ਔਰਗੈਂਜਾ ਦੀ ਸ਼ਰਟ, ਦੁਪੱਟਾ ਤੇ ਬਾਟਮ ਇਹਦੀ ਕਰੇਪ ਦੇ ਵਿੱਚ ਰਹੂਗੀ। ਕਲਰ ਇਹਦੇ ਵਿੱਚ ਚਾਰ ਹੈਗੇ ਆ।
ਪਿਓਰ ਔਰਗੈਂਜਾ ਦੇ ਵਿੱਚ ਆ ਗਈ ਸ਼ਰਟ, ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ, ਦੁਪੱਟਾ ਇਹਦਾ ਹੈਂਡ ਪੇਂਟਡ ਰਹੂਗਾ, ਸਿਲਕ ਦੀ ਇਹਦੇ ਨਾਲ ਬਾਟਮ ਰਹੂਗੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਬਹੁਤ ਹੀ ਪਿਆਰੀਆਂ ਕਲੈਕਸ਼ਨ ਆਪਾਂ ਤੁਹਾਡੇ ਲਈ ਹਰ ਰੋਜ਼ ਲੈ ਕੇ ਆਉਂਦੇ ਹਾਂ। ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਕਲਰ ਇਹਦੇ ਵਿੱਚ ਵੀ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਸੂਟ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।